ਇਹ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਨ੍ਹਾਂ ਨੂੰ ਅੱਜ ਦਿਲ ਤੇ ਪੱਥਰ ਧਰ ਕੇ ਕੁਰਸੀਆਂ ਤੋਂ ਉੱਠਣਾ ਪੈ ਗਿਆ ਜਾਂ ਕੁਰਸੀਆਂ ਖਾਲੀ ਕਰਨੀਆਂ ਪੈ ਗਈਆਂ, ਕੋਠੀਆਂ ਖਾਲੀ ਕਰਨੀਆਂ ਪੈ ਗਈਆਂ, ਕਦੇ ਸੋਚਿਆ ਨਹੀਂ ਸੀ ਜਿਨ੍ਹਾਂ ਨੇ। ਇਹ ਉਹਨਾਂ ਵਾਸਤੇ ਹੈ ਕਿ ਖੂਹ ਵਾਂਗੂ ਲਾਉਣ ਵਾਲੇ ਦਾ ਮੁਹਤਾਜ ਨਹੀਂ ਹੁੰਦਾ, ਝਰਨਾ ਜੋ ਧਰਤੀ ਦੀ ਹਿੱਕ ਪਾੜ ਕੇ ਆਪ ਫੁੱਟਿਆ ਹੁੰਦਾ ਹੈ। ਕਈ ਵਾਰੀ ਦਿਲ ਤੇ ਪੱਥਰ ਧਰ ਕੇ ਉਹ ਮੇਲਾ ਦੇਖਣਾ ਪੈ ਜਾਂਦਾ ਜਿਹੜਾ ਬੰਦੇ ਨੇ ਕਦੇ ਆਪ ਲੁੱਟਿਆ ਹੁੰਦਾ ਹੈ। ਇਦੋਂ ਪਹਿਲਾਂ ਉਲਟਾ ਕੀਤਾ ਸਰਕਾਰਾਂ ਨੇ, ਮਰਜ਼ੀਆਂ ਨੂੰ ਮਜਬੂਰੀ 'ਚ ਬਦਲਿਆ। ਸਕੂਲ ਇੰਨੇ ਮਾੜੇ ਕਰ ਦੋ ਕਿ ਮਜਬੂਰਨ ਬੱਚੇ ਨੂੰ ਪ੍ਰਾਈਵੇਟ 'ਚ ਪੜਾਉਣਾ ਪੈ ਜੇ। ਸਰਕਾਰੀ ਬੱਸਾਂ ਦੀ ਉਹ ਹਾਲਤ ਕਰ ਦੋ ਕਿ ਮਜਬੂਰਨ ਉਹਨਾਂ ਦੀਆਂ ਆਪਦੀਆਂ ਬੱਸਾਂ 'ਚ ਚੜ੍ਹਨਾ ਪੈ ਜੇ ਪ੍ਰਾਈਵੇਟ 'ਚ। ਸਾਰਾ ਕੁਝ ਮਤਲਬ ਉਲਟਾ ਕਰਤਾ ਜੀ ਕਿ ਗਰੀਬਾਂ ਦੀ ਮਜਬੂਰੀ ਜਾਣ ਬੁੱਝ ਕੇ ਨਹੀਂ ਪੜ੍ਹਨ ਦਿੰਦੇ ਆਪਣੇ ਜਵਾਕਾਂ ਨੂੰ। ਕਾਰਨ ਪਤਾ ਕੀ ਹੈ? ਕਾਰਨ ਇਹ ਹੈ, ਉਹਨਾਂ ਨੂੰ ਪਤਾ ਹੈ ਕਿ ਜੇ ਗਰੀਬ ਦਾ ਜਵਾਕ ਪੜ੍ਹ ਗਿਆ ਉਹ ਫਸਟ ਆ ਜੂ, ਉਹ ਤਾਂ ਪੜੂਗਾ ਬਹੁਤ, ਉਹ ਤਾਂ ਫਸਟ ਆਊ, ਉਹ ਨੰਬਰ ਲਊਗਾ, ਫਸਟ ਆਊਗਾ, ਅਫਸਰ ਬਣ ਜੂ, ਅਫਸਰ ਬਣ ਜੂ, ਉਹਨੂੰ ਲੱਖ 2-3 ਲੱਖ ਤਨਖਾਹ ਮਿਲਣ ਲੱਗ ਜੂ ਮਹੀਨੇ ਦੀ। ਜੇ ਇੰਨੀ ਤਨਖਾਹ ਮਿਲਣ ਲੱਗ ਗਈ, ਉਹਦੇ ਘਰ ਦੀ ਗਰੀਬੀ ਚੱਕੀ ਜਾਊ। ਜੇ ਉਹਦੇ ਘਰ ਦੀ ਗਰੀਬੀ ਚੱਕੀ ਗਈ, ਫਿਰ ਲੀਡਰਾਂ ਦੇ ਘਰਾਂ ਮੂਹਰੇ, ਇਹਨਾਂ ਦੇ ਮਹਿਲਾਂ ਮੂਹਰੇ ਤੜਕੇ ਤੜਕੇ ਅਰਜ਼ੀਆਂ ਲੈ ਕੇ, ਹੱਥ ਜੋੜ ਕੇ, ਲਾਈਨ ਲਾ ਕੇ ਕੌਣ ਆਊਗਾ, ਖੜੂਗਾ ਕੌਣ ਫਿਰ ਇਹਨਾਂ ਕੋਲੇ ਮਿੰਨਤਾਂ ਕਰਨ ਵਾਸਤੇ? ਤਾਂ ਨਹੀਂ ਪੜ੍ਹਨ ਦਿੰਦੇ ਆਪਣੇ ਜਵਾਕਾਂ ਨੂੰ ਇਹ, ਤਾਂ ਪੜ੍ਹਨ ਨਹੀਂ ਦਿੰਦੇ ਇਹ। ਬਸ ਮੈਂ ਉਲਟਾ ਕਹਿਣਾ, ਮੈਂ ਕਹਿਣਾ ਕੋਈ ਸਰਕਾਰ, ਕੋਈ ਨੀਲਾ ਕਾਰਡ, ਪੀਲਾ ਕਾਰਡ, ਕੋਈ ਗਰੀਬੀ ਨਹੀਂ ਚੱਕ ਸਕਦਾ। ਗਰੀਬੀ ਚੱਕ ਸਕਦਾ ਤਾਂ ਤੁਹਾਡਾ ਆਪਣੇ ਬੱਚੇ ਚੱਕ ਸਕਦੇ ਨੇ। ਉਹਨਾਂ ਨੂੰ ਪੜ੍ਹਾ ਦਈਏ, ਉਹ ਅਫਸਰ ਬਣ ਜਾਣ, ਉਹ ਤੁਹਾਡੇ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ। ਤੁਸੀਂ ਮੇਰੇ ਨਾਲ ਸ਼ਰਤ ਲਾ ਲਓ ਇਸ ਮਾਮਲੇ 'ਚ, ਮੈਂ ਤਾਂ ਬਿਲਕੁਲ ਕੌਨਫੀਡੈਂਟ ਹਾਂ। ਪੜ੍ਹੋ, ਮੈਂ ਬੱਚਿਆਂ ਨੂੰ ਕਹਿਣਾ, ਅੱਜ ਤੁਹਾਡੇ ਥਰੂ, ਮੀਡੀਆ ਦੇ ਥਰੂ ਲੱਖਾਂ ਬੰਦੇ ਦੇਖਦੇ ਹੋਣਗੇ, ਕਰੋੜਾਂ ਬੰਦੇ ਦੇਖਦੇ ਹੋਣਗੇ। ਪੜ੍ਹੋ, ਟੈਸਟ ਕਲੀਅਰ ਕਰੋ, ਵੱਧ ਤੋਂ ਵੱਧ ਨੰਬਰ ਲਓ, ਮੈਰਿਟ 'ਚ ਆ ਗਏ, ਕਿਤੇ ਜਾਣ ਦੀ ਲੋੜ ਨਹੀਂ। ਤੁਹਾਡੇ ਘਰੇ ਚਿੱਠੀ ਆਊਗੀ ਸਰਕਾਰ ਦੀ ਕਿ ਆ ਜਾ ਭਾਈ, ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਆ, ਆ ਜਾ, ਤੇਰੀ ਨੌਕਰੀ ਪੱਕੀ ਹੋ ਗਈ। ਇਹਨਾਂ ਨੇ ਆਪਦੇ ਧੀਆਂ ਪੁੱਤਾਂ ਲਾਉਣੇ ਨਹੀਂ ਹੁੰਦੇ ਇਹਨਾਂ ਨੇ। ਤੁਸੀਂ ਕਿਤੇ ਸੁਣਿਆ ਵੀ ਲੀਡਰ ਦਾ ਮੁੰਡਾ ਸਰਕਾਰੀ ਨੌਕਰੀ ਕਰਦਾ? ਨਹੀਂ ਕਰਦੇ। ਇਹ ਤਾਂ ਚੇਅਰਮੈਨ ਹੀ ਬਣਦੇ ਆ ਸਿੱਧੇ, ਇਹ ਤਾਂ ਸਿਰਫ ਮੰਤਰੀ ਉਹ ਬਣਦੇ ਆ, ਇਹ ਤਾਂ ਸਿੱਧੇ ਡਿਪਟੀ ਮੁੱਖ ਮੰਤਰੀ ਉਹ ਬਣਦੇ ਆ। ਧੱਕੇ ਖਾਣ ਨੂੰ ਤਾਂ ਆਪਾਂ ਰੱਖੇ ਹੋਏ ਆ ਬਸ। ਸੋ ਇਹਨਾਂ ਨੂੰ ਕੀ ਪਤਾ ਨੌਕਰੀ ਦਾ ਹੱਲ, ਨੌਕਰੀ ਦਾ, ਸਰਕਾਰੀ ਨੌਕਰੀ ਮਿਲਣ ਦਾ ਪ੍ਰਭਾਵ ਕੀ ਪੈਂਦਾ। ਪੀੜ੍ਹੀ ਬਦਲ ਜਾਂਦੀ ਹੈ, ਪੀੜ੍ਹੀ, ਕਿੰਨਾ ਫਰਕ ਪੈ ਜਾਂਦਾ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਜਾ ਕੇ। ਵਿਰੋਧੀ ਪਾਰਟੀਆਂ ਵਾਲਿਆਂ ਨੇ ਤਾਂ ਕੁਝ ਵੀ ਬੋਲ ਦੋ ਨਾ, ਉਹਨਾਂ ਕਹਿਣਾ ਹੀ ਕਹਿਣਾ ਹੈ। ਉਹਨਾਂ ਨੇ ਤਾਂ ਨੁਕਸ ਕੱਢਣੇ ਹੀ ਕੱਢਣੇ ਨੇ, ਉਹਦਾ ਕੰਮ ਹੀ ਇਹ ਹੈ ਉਹਨਾਂ ਦਾ। ਇੱਕ ਬੰਦਾ ਸੀਗਾ, ਬੜੇ ਨੁਕਸ ਕੱਢਦਾ ਸੀ ਉਹ।
ਜਿਹੜੀ ਗੱਲ ਦੇਖ ਲਓ ਉਹ 'ਚੋਂ ਨੁਕਸ ਕੱਢ ਦਿੰਦਾ ਸੀ। ਨੈਗੇਟਿਵ ਬੰਦਾ ਸੀ, ਕਦੇ ਖੁਸ਼ ਨਹੀਂ ਹੋਇਆ, ਹਰੇਕ ਚੀਜ਼ 'ਚ ਕਮੀ ਕੱਢ ਦੇਣੀ। ਉਹਦੇ ਦੋਸਤ ਮਿੱਤਰ ਵੀ ਬਹੁਤ ਦੁਖੀ ਸੀ, ਯਾਰ ਹਰੇਕ ਚੀਜ਼ 'ਚ ਕਮੀ ਕੱਢ ਦਿੰਦਾ। ਇੱਕ ਦਿਨ ਕੀ ਹੋਇਆ, ਉਹਦੇ ਦੋਸਤਾਂ ਮਿੱਤਰਾਂ ਨੂੰ ਇੱਕ ਕੁੱਤਾ ਮਿਲ ਗਿਆ ਜਿਹੜਾ ਪਾਣੀ ਦੇ ਉੱਤੇ ਤੁਰ ਸਕਦਾ ਸੀ। ਪਾਣੀ ਦੇ ਉੱਤੇ ਤੁਰ ਸਕਦਾ ਸੀ ਕੁੱਤਾ। ਉਹਨਾਂ ਨੇ ਆਪਸ 'ਚ ਪ੍ਰੋਗਰਾਮ ਬਣਾ ਲਿਆ, ਕਹਿੰਦੇ ਉਹਨੂੰ ਬੁਲਾਈਏ ਇੱਥੇ। ਜਦੋਂ ਉਹਦੇ ਮੂਹਰੇ ਪਾਣੀ ਦੇ ਉੱਤੇ ਤੁਰਿਆ, ਇਹਦੇ ਚੋਂ ਨਹੀਂ ਉਹ ਨੁਕਸ ਕੱਢ ਸਕਦਾ, ਇਹ 'ਚ ਕੀ ਕਮੀ ਕੱਢੂਗਾ ਵੀ, ਇਹ 'ਚ ਤਾਂ ਉਹਨੂੰ ਤਾੜੀਆਂ ਮਾਰਨੀਆਂ ਪੈਣਗੀਆਂ ਵੀ ਕਮਾਲ ਹੈ। ਬੁਲਾ ਲਿਆ ਜੀ ਉਹਨੂੰ, ਟੋਬੇ ਦੇ ਇੱਧਰਲੇ ਪਾਸਿਓਂ, ਛੱਪੜ ਦੇ ਇੱਧਰਲੇ ਪਾਸਿਓਂ ਕੁੱਤਾ ਛੱਡਿਆ। ਕੁੱਤਾ ਤੁਰ ਕੇ ਪਾਣੀ ਦੇ ਉੱਤੇ ਤੁਰ ਕੇ ਛੱਪੜ ਦੇ ਪਰਲੇ ਪਾਸੇ ਨਿਕਲ ਗਿਆ। ਯਾਰ ਦੋਸਤ ਕਹਿੰਦੇ ਵਾਹ ਬਈ ਵਾਹ, ਹੁਣ ਦੱਸ ਬਈ ਕੀ ਕਹਿਣਾ ਚਾਹੇਗਾ? ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਫੇਰ ਕੱਢਤਾ ਨੁਕਸ ਯਾਰ। ਦੱਸੋ ਕੀ ਕਰੀਏ। ਇਹ ਨੇ ਵਿਰੋਧੀ ਪਾਰਟੀਆਂ ਵਾਲੇ ਆਪਣੇ ਵਾਲੇ, ਕੁਛ ਕਰ ਦੋ ਮਰਜ਼ੀ, ਉਹ 'ਚ ਕੁਛ ਨੁਕਸ ਕੱਢ ਦੇਣਾ ਬਸ। ਆ ਐਂ ਕਿਉਂ ਨਹੀਂ ਕੀਤਾ ਫਿਰ? ਆਹ ਤਾਂ ਕਰਤਾ, ਚੱਲ ਠੀਕ ਆ, ਐਂ ਕਿਉਂ ਨਹੀਂ ਕੀਤਾ? ਕਦੇ ਕਿਸੇ ਵਿਰੋਧੀ ਪਾਰਟੀ ਵਾਲੇ ਨੇ ਦੱਸਿਆ ਕਿ 829 ਮੁਹੱਲਾ ਕਲੀਨਿਕ ਬਣ ਗਏ ਜਿੱਥੇ 1.5 ਕਰੋੜ ਬੰਦਾ ਦਵਾਈਆਂ ਲੈ ਕੇ ਠੀਕ ਹੋ ਗਿਆ? ਕਦੇ ਦੱਸਿਆ ਕਿਸੇ ਨੇ? ਨਹੀਂ ਦੱਸਿਆ। ਕਿਸੇ ਨੇ ਦੱਸਿਆ ਕਿ ਆਪਾਂ ਪਾਵਰ ਪਲਾਂਟ, ਥਰਮਲ ਪਲਾਂਟ ਆਮ ਤੌਰ ਤੇ ਸਰਕਾਰਾਂ ਵੇਚਦੀਆਂ ਹੁੰਦੀਆਂ ਨੇ ਪ੍ਰਾਈਵੇਟ ਵਾਲਿਆਂ ਨੂੰ, ਅਸੀਂ ਪ੍ਰਾਈਵੇਟ ਵਾਲਿਆਂ ਤੋਂ ਇੱਕ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਸਾਹਿਬ ਵਾਲਾ, ਉਹਦਾ ਨਾਮ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ, ਉਹ ਖਰੀਦ ਲਿਆ। ਕਦੇ ਦੱਸਿਆ ਤੁਹਾਨੂੰ ਕਿਸੇ ਨੇ? ਸਗੋਂ ਉਹਦੀ ਖਰੀਦ ਚ ਕੱਢੀ ਜਾਂਦੇ, ਨਾ ਨਾ ਤਾਂ ਐਵੇਂ ਉਹੀ ਖਰੀਦ ਲਿਆ, ਹੈ ਨਹੀਂ ਕੁਛ ਇਹ ਚ। ਉਹ ਭਾਈ 540 ਮੈਗਾਵਾਟ ਦਾ ਚੱਲਦਾ ਥਰਮਲ ਪਲਾਂਟ ਹੈ, 2 ਕਰੋੜ ਰੁਪਇਆ ਪਰ ਮੈਗਾਵਾਟ ਦੀ ਕੀਮਤ ਤੇ ਖਰੀਦਿਆ। ਸਰਕਾਰੀ ਅਦਾਰੇ ਹੁੰਦੇ ਨੇ, ਐ ਕੋਈ ਸਿੱਧਾ ਨਹੀਂ ਹੁੰਦਾ ਕਿ ਮੱਝ ਵੇਚਤੀ, ਸੰਗਲ ਫੜਾਤਾ ਤੇ ਐ ਥਰਮਲ ਪਲਾਂਟ ਆ ਗਿਆ। ਨੋ ਨੋ ਨੋ, ਇੱਕ ਬਕਾਇਦਾ ਤੌਰ ਤੇ ਏਜੰਸੀ ਹੈ ਸੈਂਟਰ ਸਰਕਾਰ ਦੀ, ਉੱਥੇ ਸੌਦੇ ਹੁੰਦੇ, ਉੱਥੇ ਬਿੱਡ ਹੁੰਦੀ ਹੈ, ਉੱਥੇ ਫਿਰ ਜਾ ਕੇ ਕਿਤੇ ਉਹਦਾ ਜਿਹੜਾ ਸਾਰਾ ਫਾਈਨਲਾਈਜ਼ ਹੁੰਦਾ, ਬੈਂਕਾਂ ਦੀਆਂ ਗਰੰਟੀਆਂ ਹੁੰਦੀਆਂ ਨੇ, ਸਭ ਕੁਝ ਫਿਰ ਕਿਤੇ ਖਰੀਦਿਆ ਜਾਂਦਾ। 540 ਮੈਗਾਵਾਟ ਦਾ 2 ਕਰੋੜ ਪਰ ਮੈਗਾਵਾਟ, 1080 ਕਰੋੜ ਦਾ ਖਰੀਦਿਆ। ਜੇ ਅੱਜ ਬਣਾਉਣਾ ਹੋਵੇ 540 ਮੈਗਾਵਾਟ ਦਾ, ਪਹਿਲੀ ਗੱਲ ਤਾਂ 4 ਸਾਲ ਬਣਨ ਨੂੰ ਲੱਗਣਗੇ। ਨੰਬਰ 2 ਤੇ ਜਦੋਂ ਤੱਕ ਬਣੂਗਾ ਤਾਂ ਉਹਦੀ ਕੀਮਤ ਹੋਊਗੀ 8 ਕਰੋੜ 35 ਲੱਖ ਰੁਪਈਆ ਪਰ ਮੈਗਾਵਾਟ। ਯਾਨੀ ਕਿ ਜੇ 540 ਵਾਲਾ ਖਰੀਦਣਾ, 5000 ਕਰੋੜ ਦਾ ਸੌਦਾ ਆਪਾਂ ਨੇ 1000 ਕਰੋੜ ਚ, 1100 ਕਰੋੜ ਚ ਲੈ ਲਿਆ। ਹੋਰ ਇਹ ਤੋਂ ਬਾਅਦ ਕੀ ਸਸਤਾ ਸੌਦਾ ਹੋ ਸਕਦਾ? ਕਦੇ ਇਹਨਾਂ ਨੇ ਦੱਸਿਆ ਵੀ 400 ਕਿੱਲਾ ਉਹਦੇ ਨਾਲ ਆਪਾਂ ਨੂੰ ਫ੍ਰੀ ਵੀ ਆ ਗਿਆ, 400 ਏਕੜ ਜ਼ਮੀਨ ਆ ਗਈ, ਉੱਥੇ ਆਪਾਂ ਸੋਲਰ ਲਾਵਾਂਗੇ ਹੁਣ? ਕਦੇ ਦੱਸਿਆ? ਨਾ। ਨੁਕਸ ਕੱਢਣੇ ਭਗਵੰਤ ਮਾਨ ਤੜਕੇ ਉੱਠ ਜਾ, ਕਈ ਤਾਂ ਤੜਕੇ ਉੱਠਣ ਸਾਰ ਆਈ ਇੱਕ ਅੱਖ ਅੱਧੀ ਖੁੱਲੀ ਹੁੰਦੀ, ਇੱਕ ਹਜੇ ਖੁੱਲੀ ਨਹੀਂ ਹੁੰਦੀ, ਪਹਿਲੀ ਕਹਿੰਦੇ ਭਗਵੰਤ ਮਾਨ ਦੇ ਵਿਰੁੱਧ ਪਾ ਦਿਓ ਕੁਛ, ਪਾ ਦਿਓ ਯਾਰ, ਪਾ ਦਿਓ ਬਸ। ਹਾਂ ਪੰਗਾ ਇਹਨਾਂ ਦਾ। ਮੈਨੂੰ ਕੀ ਪ੍ਰੋਬਲਮ ਹੈ, ਕਰੀ ਜਾਣ, ਉਹ ਸੌ ਕੰਮ ਲੱਗੇ ਹੋਏ ਨੇ, ਮੈਂ ਆਪਣਾ ਕੰਮ ਕਰੀ ਜਾਂਦਾ, ਉਹ ਆਪਦਾ ਕਰੀ ਜਾਂਦੇ ਆ।
ਸੋ ਇਹ ਉਹਨਾਂ ਦੇ ਪਿੱਛੇ ਲੱਗਣਾ, ਆਪਾਂ ਦੇਖਣਾ ਵੀ ਆਪਾਂ ਤਰੱਕੀ ਕਿਵੇਂ ਕਰ ਰਹੇ ਹਾਂ। ਬਿਜਲੀ ਦਾ ਬਿੱਲ ਬਚ ਗਿਆ 2000, 3000, 4000 ਬਿਜਲੀ ਦਾ ਬਿੱਲ ਪਹਿਲਾਂ ਆਉਂਦਾ ਹੀ ਹੋਣਾ, 3-4000 ਬਿਜਲੀ ਦਾ ਬਿੱਲ ਬਚ ਗਿਆ, ਉਹੀ ਕਬੀਲਦਾਰੀ 'ਚ ਕਿਤੇ ਹੋਰ ਲੱਗ ਗਿਆ। ਡਾਕਟਰ ਦੀ ਦਵਾਈ ਬਚ ਗਈ, ਉਹੀ ਕਬੀਲਦਾਰੀ 'ਚ ਕਿਤੇ ਹੋਰ ਲੱਗ ਗਈ। ਇਸੇ ਤਰ੍ਹਾਂ ਹੀ ਹੁੰਦਾ, ਸਾਰਿਆਂ ਦਾ ਹੁੰਦਾ ਹੋਣਾ ਚਾਹੀਦਾ ਮੈਂ ਕਹਿੰਦਾ। ਸੋ ਇਹਨਾਂ ਤੇ ਨਾ ਯਕੀਨ ਕਰਿਓ, ਇਹ ਤਾਂ ਨੁਕਸ ਕੱਢਣਾ ਹੀ ਕੱਢਣਾ ਇਹਨਾਂ ਨੇ। ਬਸ ਇਹਨਾਂ ਨੂੰ ਦੁੱਖ ਇਸੇ ਗੱਲ ਦਾ ਹੀ ਹੈ ਕਿ ਆਮ ਘਰਾਂ ਦੇ ਮੁੰਡੇ ਕੁੜੀਆਂ ਮੰਤਰੀ ਤੇ ਮੁੱਖ ਮੰਤਰੀ ਕਿਉਂ ਬਣ ਗਏ, ਬਸ ਹੋਰ ਕੋਈ ਦੁੱਖ ਨਹੀਂ ਹੈਗਾ ਇਹਨਾਂ ਨੂੰ। ਇੱਦਾਂ ਦੇ ਆਪਦੇ ਮੁੰਡੇ ਬਿਠਾਉਣੇ ਸੀ ਤੇ ਆਪ ਬਹਿਣਾ ਸੀ, ਉਹ ਵਾਰੀ ਕੱਟੀ ਗਈ। ਜਿਹੜੀ ਵਾਰੀ ਕੱਟੀ ਗਈ ਨਾ, ਉਹ ਦੁੱਖ ਦਿੰਦੀ ਹੈ, ਬਸ ਆਹੀ ਪੰਗਾ ਹੈ। ਸੁਖਬੀਰ ਬਾਦਲ ਕੋਲੇ ਗੰਨੇ ਵਾਲੇ ਚਲੇ ਗਏ ਜਦੋਂ ਡਿਪਟੀ ਸੀਐਮ ਸੀ, ਵੀ ਗੰਨੇ ਦਾ ਸਾਡਾ ਪੇਮੈਂਟ ਨਹੀਂ ਹੋ ਰਹੀ। ਕਹਿੰਦਾ ਹਾਂ ਮੈਨੂੰ ਪਤਾ ਹੈ, ਗੰਨਾ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦੇ ਕਿਵੇਂ? ਕਹਿੰਦੇ ਦੇਖ ਲਓ ਗੁੜ ਦੀਆਂ ਛੋਟੀਆਂ ਛੋਟੀਆਂ ਡਲੀਆਂ ਕਰਕੇ ਆਏ ਧਰਤੀ 'ਚ ਐਂ ਦੱਬਣੀਆਂ ਪਈਆਂ। ਉਹ ਉਹਦੀ ਮੁੜਿਆ, ਕਹਿੰਦੇ ਛੱਡੋ ਪਰੇ ਰਹਿਣ ਦਿਓ ਮੁਆਵਜ਼ੇ ਨੂੰ, ਪਹਿਲਾਂ ਇਹਨੂੰ ਇਹੀ ਤਾਂ ਪਤਾ ਨਹੀਂ ਵੀ ਗੰਨਾ ਬੀਜਿਆ ਕਿਵੇਂ ਜਾਂਦਾ। ਉਹ ਤਾਂ ਪਤਾ ਹੋਵੇ ਕਦੇ ਖੇਤ ਗਿਆ ਹੋਵੇ। ਹਰਸਿਮਰਤ ਕੌਰ ਕਿਤੇ ਚਲੀ ਗਈ ਮੁਆਵਜ਼ਾ ਦੇਣ ਝਨੀਰ, ਸਰਦੂਲਗੜ੍ਹ ਕੋਲ ਝਨੀਰ ਆ, ਉਹਦਾ ਹਲਕਾ ਪੈਂਦਾ ਬਠਿੰਡਾ, ਉੱਥੇ ਕੋਈ ਹੜ੍ਹ ਆ ਗਏ ਸੀਗੇ, ਮੁਆਵਜ਼ਾ ਦੇਣ ਚਲੀ ਗਈ। ਇੱਕ ਬੰਦਾ ਕਹਿੰਦਾ ਮੇਰੇ 2 ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ, ਮੁਆਵਜ਼ਾ ਦਿਓ ਜੀ। ਉਹਨੇ ਪੁੱਛ ਲਿਆ ਸਰਪੰਚ ਨੂੰ ਹਰੀਆਂ ਮਿਰਚਾਂ ਕੀ ਭਾਅ ਵਿਕਦੀਆਂ? ਉਹ ਕਹਿੰਦੀ ਉਹ ਕਹਿੰਦਾ ਹਰੀਆਂ ਮਿਰਚਾਂ 2500-2600 ਵਿਕ ਜਾਂਦੀਆਂ, ਲਾਲ ਵਿਕ ਜਾਂਦੀਆਂ ਜੀ, ਕਹਿੰਦਾ 5800 6000 ਤੱਕ। ਕਹਿੰਦੇ ਫਿਰ ਕਮਲੇ ਹੋ ਤੁਸੀਂ, ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਲੈ ਹੁਣ ਕਿਵੇਂ ਪਤਾ, ਕਿਵੇਂ ਦੱਸੀ ਉਹਨੂੰ ਵੀ ਹਰੀਆਂ ਤੋਂ ਲਾਲ ਬਣਦੀਆਂ ਨੇ? ਨਹੀਂ ਪਤਾ ਨਾ ਜੀ, ਸਮੱਸਿਆਵਾਂ ਦਾ ਨਹੀਂ ਪਤਾ। ਹਰ ਗੱਲ ਨੂੰ ਰਾਜਨੀਤੀ ਪ੍ਰਭਾਵਿਤ ਕਰਦੀ ਹੈ। ਤੁਹਾਡੇ ਚੁੱਲ੍ਹੇ ਦੀ ਅੱਗ ਰਾਜਨੀਤੀ ਡਿਸਾਈਡ ਕਰਦੀ ਹੈ ਕਿ ਅੱਜ ਬਲਣੀ ਹੈ, ਕਿੰਨੀ ਮਹਿੰਗੀ ਬਲਣੀ ਹੈ, ਕਿੰਨੀ ਸਸਤੀ ਬਲਣੀ ਹੈ, ਇਹ ਰਾਜਨੀਤੀ ਡਿਸਾਈਡ ਕਰਦੀ ਹੈ। ਤੇ ਆਪਾਂ ਰਾਜਨੀਤੀ ਤੋਂ ਮੂੰਹ ਕਿਉਂ ਮੋੜਦੇ ਹਾਂ ਬਈ ਵੀ ਚਲ ਛੱਡ ਪਰੇ, ਆਪਾਂ ਕੀ ਲੈਣਾ? ਕਿਉਂ ਨਹੀਂ ਲੈਣਾ? ਆਓ ਰਾਜਨੀਤੀ ਚ ਆਓ, ਰਾਜਨੀਤੀ ਚ ਆ ਕੇ ਆਪ ਆਪ ਬੈਠੋ। ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ। ਜੇ ਕਿਸੇ ਫਸਲ ਨੂੰ ਸੁੰਡੀ ਲੱਗ ਜੇ, ਕੋਈ ਸਪਰੇਅ ਕਰਨੀ ਪੈ ਜੇ, ਤਾਂ ਬਾਹਰੋਂ ਡਲੇ ਮਾਰ ਕੇ ਜਾਂ ਰੋੜੇ ਮਾਰ ਕੇ ਥੋੜ੍ਹੀ ਹੋਊਗਾ। ਸਪਰੇਅ ਵੀ ਬਾਹਰ ਕਰ ਕਰ ਕਰੀ ਜਾਓਗੇ ਤਾਂ ਵੀ ਨਹੀਂ ਕੁਝ ਹੁੰਦਾ। ਢੋਲੀ ਮੋਢੇ ਤੇ ਰੱਖ ਕੇ ਸਪਰੇਅ ਵਾਲੀ ਅੰਦਰ ਵੜਨਾ ਪੈਂਦਾ, ਅੰਦਰ ਗਟਰ ਸਾਫ਼ ਕਰਨਾ ਤਾਂ ਗਟਰ ਦੇ ਵਿੱਚ ਉਤਰਨਾ ਪੈਂਦਾ, ਬਾਹਰੋਂ ਰੌਲਾ ਪਾ ਕੇ ਨਹੀਂ ਹੁੰਦਾ ਕੰਮ। ਆ Jalandhar ਦੀ ਇੱਕ ਇਲੈਕਸ਼ਨ ਆਈ ਹੈ, ਜਲੰਧਰ ਵੈਸਟ ਤੋਂ, ਮੈਂ ਅੱਗੇ ਲੱਗ ਕੇ ਉਸ ਇਲੈਕਸ਼ਨ ਨੂੰ ਲੜੂੰਗਾ, ਕਿਉਂਕਿ ਮੈਨੂੰ ਪਾਰਟੀ ਦਾ ਪ੍ਰਧਾਨ ਵੀ ਹਾਂ, ਮੁੱਖ ਮੰਤਰੀ ਵੀ ਹਾਂ, ਤੇ ਮੈਂ ਜਾ ਕੇ ਲੋਕਾਂ ਨੂੰ ਗਲੀ ਗਲੀ ਜਾ ਕੇ ਦੱਸੂੰਗਾ ਕਿ ਆਹ ਮੈਂ ਕੰਮ ਕਰਤੇ, ਆਹ ਮੈਂ ਕਰਨੇ ਨੇ, ਸ਼ਕਤੀ ਹੋਰ ਦਿਓ, ਤੁਹਾਡੇ ਹਲਕੇ ਨੂੰ ਹੋਰ ਜ਼ਿਆਦਾ ਪ੍ਰਮੋਟ ਕਰੀਏ, ਹੋਰ ਜ਼ਿਆਦਾ ਤੁਹਾਡੇ ਇਲਾਕੇ ਦੀ ਜਿਹੜੀ ਹੈ ਤਰੱਕੀ ਕਰੀਏ। ਉੱਥੇ ਜਾ ਕੇ ਤੁਹਾਡਾ ਬੰਦਾ ਬੋਲੇ, ਚੰਗੇ ਬੰਦੇ ਉੱਥੇ ਭੇਜੋ, ਉੱਥੇ ਮਿੱਟੀ ਦੇ ਮਾਂਹ ਤੋਂ ਨਾ ਭੇਜ ਦਿਆ ਕਰੋ, ਐਵੇਂ ਬੋਲਣ ਵਾਲੇ ਬੰਦੇ ਭੇਜ। ਦੇਖੋ ਚੱਬੇਵਾਲ ਸਾਹਿਬ ਨੇ ਉੱਥੇ, ਮੈਨੂੰ ਸ਼ਰਤ ਲਾਉਣਾ, ਬਾਕੀ ਪਾਸਵਰਡ ਥੋੜ੍ਹੇ ਜਿਹੇ ਮੈਂ ਵੀ ਦੱਸ ਦੂੰਗਾ ਬੋਲਣ ਵਾਲੇ, ਇਹਨਾਂ ਤਿੰਨਾਂ ਨੇ ਉੱਥੇ ਵੱਟ ਕੱਢ ਦੇਣੇ। ਤਿੰਨ ਜਾਣੇ ਨੇ ਜਿਹੜੇ, ਇੱਕ ਅਨੰਦਪੁਰ ਸਾਹਿਬ ਤੋਂ, ਇੱਕ ਸੰਗਰੂਰ ਤੋਂ, ਇੱਕ ਚੱਬੇਵਾਲ ਸਾਹਿਬ। ਸਰਪੰਚੀ ਤੋਂ ਉੱਠੇ ਨੇ, ਗਰੀਬੀ ਚੋਂ ਉੱਠੇ ਨੇ, ਉੱਥੇ ਪਤਾ, ਸਾਰਾ ਪਤਾ ਹੈ ਕਿ ਕੀ ਹੁੰਦਾ, ਤਾਂ ਜਦੋਂ ਉੱਥੇ ਬੋਲਣਗੇ ਤਾਂ ਤੁਸੀਂ ਦੇਖਿਓ ਹੁਸ਼ਿਆਰਪੁਰ ਦੀ ਆਵਾਜ਼ ਕਿਵੇਂ ਗੂੰਜਦੀ, ਤੁਹਾਨੂੰ ਮਾਣ ਮਹਿਸੂਸ ਹੋਊਗਾ ਵੋਟ ਪਾਉਣ ਦਾ। ਸੋ ਪਾਰਟੀ ਵੱਲੋਂ ਮੇਰਾ ਹੁਕਮ ਲੱਗਿਆ, ਮੈਨੂੰ ਹੁਕਮ ਲੱਗਿਆ ਪਾਰਟੀ ਵੱਲੋਂ ਕਿ ਤੁਹਾਡੀ ਪ੍ਰਧਾਨਗੀ 'ਚ ਅਸੀਂ, ਤੁਹਾਡੀ ਅਗਵਾਈ 'ਚ ਅਸੀਂ Jalandhar ਲੜਨੀ ਹੈ। ਜੇ ਤੁਹਾਡਾ ਕੋਈ ਦੋਸਤ ਮਿੱਤਰ ਰਿਸ਼ਤੇਦਾਰ Jalandhar ਬੈਠਾ, ਸਾਨੂੰ ਐਡਰੈਸ ਦੇ ਦਿਓ, ਤੁਸੀਂ ਕਹਿ ਦਿਓ, ਚੰਗੇ ਵਾਸਤੇ ਕਹਿੰਦੇ ਹਾਂ, ਚੰਗੇ ਲੱਗਦੇ ਆ, ਕੰਮ ਚੰਗੇ ਲੱਗੇ ਵੋਟ ਪਾ ਦਿਓ। ਜੇ ਲੱਗਿਆ ਕਿ ਨਹੀਂ ਯਾਰ ਇਹ ਤਾਂ ਹੋਰ ਹੀ ਕੁਛ ਹੈ, ਇਹ ਤਾਂ ਇਹ ਚੰਗੇ ਨਹੀਂ ਹੈਗੇ, ਵੋਟ ਨਾ ਪਾਏ, ਕੋਈ ਗੱਲ ਨਹੀਂ, ਕਿਉਂਕਿ ਵੋਟਾਂ ਪੈਣੀਆਂ ਨਾ ਪੈਣੀਆਂ, ਹਾਰਨਾ ਜਿੱਤਣਾ ਚੱਲਦਾ ਰਹਿੰਦਾ, ਪਰ ਘੱਟੋ ਘੱਟ ਤੁਹਾਡੀ ਨੀਅਤ ਦੇ ਵਿੱਚ ਖੋਟ ਨਹੀਂ ਹੋਣਾ ਚਾਹੀਦਾ, ਬਸ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਸੋ ਸੱਚੀ ਨੀਅਤ ਨਾਲ ਮੈਂ ਜਾਊਂਗਾ ਉੱਥੇ। ਮੈਂ ਅੱਜ ਹੀ ਚੱਲਿਆ, ਘਰ ਲੈ ਲੈਣਾ ਮੈਂ ਰੈਂਟ ਤੇ ਉੱਥੇ, ਕਿਰਾਏ ਤੇ। ਸੰਗਰੂਰ ਵੀ ਕਿਰਾਏ ਤੇ ਚੱਲ ਰਿਹਾ, ਕਿਰਾਏ ਤੇ ਲੈਣਾ ਕੀ ਔਖਾ ਹੈ, ਹੈਂ? ਕਿਰਾਏ ਤੇ ਘਰ ਲੈਣਾ, ਉਹ ਲੈਣਾ ਇਹ ਨਹੀਂ ਹੈਗਾ ਵੀ 10 ਜੁਲਾਈ ਤੱਕ ਹੀ ਹੈ, ਫਿਰ ਉੱਥੇ ਹੀ ਰਹਿ। ਉਹ ਘਰ ਹਫ਼ਤੇ 'ਚ 2 ਜਾਂ 3 ਦਿਨ ਮਾਝੇ ਤੇ ਦੁਆਬੇ ਦਾ ਆਫਿਸ ਬਣ ਜਾਊਗਾ, ਮੈਂ ਆ ਕੇ ਉੱਥੇ ਰਿਹਾ ਕਰੂੰਗਾ। ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ, Jalandhar ਆ ਜਾਓ। ਆਹ 2 ਦਿਨ ਮੁੱਖ ਮੰਤਰੀ ਉੱਥੇ ਬੈਠੂਗਾ ਅਫਸਰਾਂ ਸਮੇਤ। ਤੁਹਾਡੇ ਕੋਲੇ ਅਫਸਰ ਆਉਣਗੇ ਪਿੰਡਾਂ 'ਚ ਰਜਿਸਟਰੀਆਂ ਕਰਾਉਣ ਫਲਾਂ। ਹੁਣ ਮੈਂ ਕੀ ਕੀਤਾ ਹੋਇਆ, ਮੈਂ ਸਾਰੇ ਅੱਜ ਜਿੰਨੇ ਬੰਦੇ ਵੀ, ਅੱਜ ਤਾਂ ਚਲੋ ਸੈਚਰਡੇ ਹੈ, ਜਿੰਨੇ ਵੀ ਬੰਦੇ ਕੱਲ ਕੋਈ ਆਧਾਰ ਕਾਰਡ ਬਣਾਉਣ ਗਿਆ, ਕੋਈ ਲਾਇਸੈਂਸ ਬਣਾਉਣ ਗਿਆ, ਕੋਈ ਰਜਿਸਟਰੀ ਕਰਾਉਣ ਗਿਆ, ਜਿੰਨੇ ਵੀ ਪੰਜਾਬ ਦੇ ਵਿੱਚ ਹੋਏ ਨੇ ਕੰਮ, ਉਹਨਾਂ ਦੀ ਮੈਂ ਲਿਸਟ ਮੰਗਾ ਲੈਂਦਾ ਸ਼ਾਮ ਨੂੰ। ਕੰਪਿਊਟਰ ਤੇ ਮੇਰੇ ਡੈਸ਼ਬੋਰਡ ਹੈ ਤੇ ਮੈਂ ਚੈੱਕ ਕਰਦਾ, ਮੈਂ ਉਹਨਾਂ ਬੰਦਿਆਂ ਦੇ ਫੋਨ ਮੰਗਾ ਲੈਂਦਾ, ਕਿਸੇ ਨੂੰ ਮੈਂ ਫੋਨ ਕਰ ਲੈਂਦਾ ਵੀ ਤੁਸੀਂ ਭਾਈ ਕੱਲ ਸਮਾਣੇ ਤਹਿਸੀਲ 'ਚ ਗਏ ਸੀਗੇ, ਕਿਵੇਂ ਕੰਮ ਹੋ ਗਿਆ, ਵਧੀਆ ਹੋ ਗਿਆ? ਹੋ ਗਿਆ ਜੀ। ਕੋਈ ਪੈਸੇ ਤਾਂ ਨਹੀਂ ਮੰਗੇ ਕਿਸੇ ਨੇ? ਨਾ ਜੀ। ਕੋਈ ਵੱਧ ਘੱਟ ਕੋਈ ਖੱਜਲ ਖੁਆਰੀ ਤਾਂ ਨਹੀਂ? ਨਾ ਜੀ। ਦੱਸ ਦਿਓ, ਆਹ ਨੰਬਰ ਹੈ ਤੇ ਚੈੱਕ ਕਰਨਾ। ਇਹਦੇ ਨਾਲ ਕੀ ਹੋਊਗਾ, ਹੁਣ ਅਫਸਰਾਂ ਨੂੰ ਵੀ ਪਤਾ ਵੀ ਨੰਬਰ ਜਾਊ ਇਹਦਾ, ਜਾਊਗਾ ਵੀ ਉੱਥੇ ਮੁੱਖ ਮੰਤਰੀ ਦੇ ਦਫ਼ਤਰ 'ਚ, ਤੇ ਕਰੂਗਾ ਵੀ ਆਪ ਹੀ ਉਹ। ਤੇ ਜੇ ਇੱਕ ਅੱਧਾ ਵਿੱਚੋਂ ਫੜਿਆ ਗਿਆ ਨਾ ਵੀ ਹਾਂ ਵੱਧ ਪੈਸੇ ਲੈ ਲਏ, ਆਪਾਂ 2-4 ਕਾਂ ਮਾਰ ਕੇ ਟੰਗ ਦੇਣੇ, ਸਾਰੇ ਠੀਕ ਹੋ ਜਾਣਗੇ, ਦੇਖ ਲਿਓ। ਨਾ ਮੈਂ ਤਾਂ ਇਹ ਕੰਮ ਤੇ ਆਪ ਤਾਂ ਮੈਂ ਕਮਾਉਂਦਾ ਨਹੀਂ, ਇਹਨਾਂ ਦੇ ਛੱਡਦਾ ਨਹੀਂ ਮੈਂ, ਜਾਂ ਜਿਹੜੇ ਇਹਨਾਂ ਨੇ ਲੁੱਟੇ ਹੋਏ ਨੇ ਉਹ ਵੀ ਨਹੀਂ ਛੱਡਦਾ, ਉਹ ਤਾਂ ਵਿਆਜ ਸਮੇਤ ਵਾਪਸ ਲਊਂਗਾ। ਇਹ ਪਹਾੜਾਂ ਪਹੂੜਾਂ 'ਚੋਂ ਬਹੁਤ ਪਏ ਨੇ ਇਹਨਾਂ ਦੇ, ਪਹਾੜਾਂ 'ਚ ਬਹੁਤ ਜ਼ਮੀਨਾਂ ਜਮੂਨਾਂ ਜਿਹੀਆਂ ਲਈਆਂ ਹੋਈਆਂ ਇਹਨਾਂ ਨੇ, ਸਭ ਕੱਢ ਕੇ ਲਿਆਵਾਂਗੇ ਇੱਥੇ। ਆਹ ਆਮ ਲੋਕਾਂ ਦੇ ਗਰੀਬਾਂ ਦੇ ਘਰਾਂ 'ਚ ਉਹ ਪੈਸਾ ਆਊਗਾ, ਵਿਆਜ ਸਮੇਤ ਆਊਗਾ, ਭਾਵੇਂ ਜ਼ਮੀਨ ਦੇ ਰੂਪ 'ਚ ਆਵੇ, ਪੜ੍ਹਾਈ ਦੇ ਰੂਪ 'ਚ ਆਵੇ, ਹੈਲਥ ਦੇ ਰੂਪ 'ਚ ਆਵੇ। ਸੋ ਮੈਂ ਨਹੀਂ ਛੱਡਦਾ ਇਹਨਾਂ ਨੂੰ। ਸੋ ਮੈਂ ਇਸੇ ਕੰਮ ਤੇ ਮੈਂ ਨਾ ਤਾਂ ਮੈਂ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ, ਨਾ ਮੈਂ ਬੱਸਾਂ 'ਚ ਹਿੱਸਾ ਪਾਉਣਾ, ਨਾ ਮੈਂ ਹਵੇਲੀਆਂ ਢਾਬਿਆਂ 'ਚ ਹਿੱਸਾ ਪਾਉਣਾ, ਨਾ ਮੈਂ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ। ਮੈਂ ਹਿੱਸਾ ਜ਼ਰੂਰ ਪਾਉਣਾ, ਪਰ ਪਾਉਣਾ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। लोगों को अक्सर कहते सुना है, लोगों को ਮੈਂ ਇੱਕ ਹੋਰ ਬੇਨਤੀ ਕਰਦਾ, ਕੋਈ ਲੋਕਲ ਇਲਾਕੇ ਦੀ ਕੋਈ ਮੰਗ ਜਾਂ ਵੈਸੇ ਤਾਂ ਬਹੁਤ ਸਾਰਾ ਪੈਸਾ ਪਹਿਲੇ ਹੀ ਹੁਸ਼ਿਆਰਪੁਰ ਦੇ ਵਿੱਚ ਚੱਲ ਰਿਹਾ, ਸੀਵਰੇਜ ਦਾ ਕੰਮ ਚੱਲ ਰਿਹਾ ਆ, ਹਰਿਆਣਾ ਕਸਬਾ ਜਿਹੜਾ ਉੱਥੇ ਐਸਟੀਪੀ ਦਾ ਪਲਾਂਟ ਜਿਹੜਾ ਉਹ ਲੱਗ ਰਿਹਾ ਹੈ। ਕੋਈ ਕਿਸੇ ਕਿਸਮ ਦਾ ਕੰਮ ਹੋਵੇ ਇੱਥੇ ਦੱਸ ਦਿਓ, ਡੀਸੀ ਦਫ਼ਤਰ 'ਚ ਦੱਸ ਦਿਓ, ਤਹਿਸੀਲ 'ਚ ਦੱਸ ਦਿਓ, ਮੇਰੇ ਕੋਲ ਪਹੁੰਚ ਜੂਗਾ। ਕਿਉਂਕਿ ਹਰ ਰੋਜ਼ ਮੈਂ ਡਿਟੇਲ ਲੈਂਦਾ ਕਿ ਕੰਮ ਕਿਹੜੇ ਕਿਹੜੇ ਹੋ ਰਹੇ ਨੇ, ਕਿਹੜੇ ਨਹੀਂ ਹੋ ਰਹੇ। ਜੇ ਤਹਿਸੀਲ ਪੱਧਰ ਦਾ, ਜ਼ਿਲ੍ਹੇ ਪੱਧਰ ਦਾ ਇੱਥੇ ਹੋ ਜਾਊਗਾ। ਜੇ ਇੱਕ ਸੀਐਮ ਵਿੰਡੋ ਬਣਾ ਰਹੇ ਹਾਂ, ਹਰ ਡੀਸੀ ਦੇ ਦਫ਼ਤਰ 'ਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਵੀ ਹੋਊਗਾ, ਉੱਥੇ ਅਫਸਰ ਬੈਠਣਗੇ, ਜਿਹੜੇ ਜਿਹੜੇ ਕੰਮ ਉਹਨਾਂ ਦੇ ਆਉਣਗੇ ਉਹ ਸ਼ਾਮ ਤੱਕ ਮੇਰੇ ਕੋਲੇ ਹੋਣਗੇ। ਅਗਲੇ ਦਿਨ ਮੁੱਖ ਮੰਤਰੀ ਦਫ਼ਤਰ 'ਚ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ੍ਹ ਤੂੰ ਆਹ ਫਲਾਨਾ ਅਰਜੀ ਦੇ ਕੇ ਆਇਆ ਸੀ, ਇਹ ਤੇਰਾ ਡਿਪਾਰਟਮੈਂਟ ਨੂੰ ਭੇਜਤਾ, 2 ਦਿਨਾਂ ਦੇ ਵਿੱਚ ਵਿੱਚ ਕੰਮ ਹੋ ਜਾਊਗਾ। ਜੇ ਕੋਈ ਕਾਗਜ਼ ਪੱਤਰ ਦੀ ਵਾਧ ਘਾਟ ਹੈ ਤੈਨੂੰ ਦੁਬਾਰੇ ਫੋਨ ਕਰਕੇ ਮੰਗਾ ਲਾਂਗੇ। ਇਸ ਕਰਕੇ ਤੂੰ ਬਿਲਕੁਲ ਨਿਸ਼ਚਿੰਤ ਰਹਿ, ਤੇਰਾ ਕੰਮ ਹੋ ਜਾਊਗਾ, ਤੈਨੂੰ ਚੰਡੀਗੜ੍ਹ ਆਉਣ ਦੀ ਲੋੜ ਨਹੀਂ। ਕਿਉਂਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ, ਉਹ ਤਾਂ ਅਸੀਂ ਢਾਣੀਆਂ 'ਚ ਵੀ ਜਾਂਦੇ ਹਾਂ, ਡੇਰਿਆਂ 'ਚ ਵੀ ਜਾਂਦੇ ਹਾਂ। ਜਿਹੜੇ ਲੋਕ ਕਈਆਂ ਨੇ ਖੇਤਾਂ 'ਚ ਪਾਏ ਹੁੰਦੇ ਨਾ, ਸਾਡੇ ਪਿੰਡਾਂ ਵੱਲ ਕੋਠੇ ਕਹਿ ਦਿੰਦੇ ਨੇ, ਉਹ ਤਾਂ ਅਸੀਂ ਘਰ ਘਰ ਜਾਂਦੇ ਹਾਂ, ਡੋਰ ਟੂ ਡੋਰ, ਵੀ ਵੋਟਾਂ ਖਿਆਲ ਰੱਖਿਓ ਜੀ। ਤੇ ਜਦੋਂ ਸਰਕਾਰ ਬਣ ਜਾਂਦੀ ਉਦੋਂ ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਬਈ ਸਰਕਾਰ ਇੱਥੇ ਨਹੀਂ ਆ ਸਕਦੀ ਦੁਬਾਰੇ? ਦੁਬਾਰਾ ਸਰਕਾਰ ਤੁਹਾਡੇ ਘਰਾਂ ਦੇ ਮੂਹਰੇ ਆਊਗੀ, ਦੁਬਾਰਾ ਸਰਕਾਰ ਤੁਹਾਡੇ ਮਹੱਲੇ 'ਚ ਆਊਗੀ, ਤੁਹਾਡੇ ਮਹੱਲਿਆਂ, ਕਸਬਿਆਂ, ਸ਼ਹਿਰਾਂ 'ਚੋਂ, ਪਿੰਡਾਂ 'ਚੋਂ ਚੱਲੂਗੀ ਸਰਕਾਰ। ਔਰ ਕੋਈ ਵੀ ਕਿਸੇ ਕਿਸਮ ਦਾ ਕੰਮ ਹੋਵੇ, ਲਿਖਤੀ ਰੂਪ 'ਚ ਫੋਨ ਨੰਬਰ ਸਮੇਤ ਸਾਨੂੰ ਫੜਾ ਦਿਓ। ਇੱਥੇ ਕੋਈ ਵੀ ਹਾਂ ਫੜਾ ਦਿਓ, ਬਾਅਦ 'ਚ ਅਫਸਰ ਕੋਈ ਨਹੀਂ ਬੈਠੋ, ਬਾਅਦ 'ਚ ਇੱਥੇ ਹੀ ਰਹਿਣਗੇ। ਡੀਸੀ ਸਾਹਿਬ, ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਬੈਠੇ ਆ ਸਾਰੇ, ਪੁਲਿਸ ਨਾਲ ਸੰਬੰਧਿਤ ਹੈ, ਪ੍ਰਸ਼ਾਸਨ ਨਾਲ ਸੰਬੰਧਿਤ ਹੈ। ਮੈਂ ਚਲਾ ਜਾਊਂਗਾ, ਪਰ ਅਫਸਰਾਂ ਨੂੰ ਮੈਂ ਬੇਨਤੀ ਕਰਦਾ, ਆਪਣਾ ਜਿੰਪਾ ਸਾਹਿਬ ਤੁਸੀਂ ਵੀ, ਐਮਪੀ ਸਾਹਿਬ, ਇਹ ਕੋਈ ਵੀ ਕਿਸੇ ਕਿਸਮ ਦਾ ਮੰਗ ਪੱਤਰ ਜਾਂ ਕੋਈ ਸਾਰਾ, ਜਿੰਨੇ ਚਿਰ ਆਖਰੀ ਬੰਦਾ ਅਟੈਂਡ ਨਹੀਂ ਹੁੰਦਾ ਉਨਾ ਚਿਰ ਤੁਸੀਂ ਇੱਥੋਂ ਜਾਣਾ ਨਹੀਂ। ਬਹੁਤ ਬਹੁਤ ਧੰਨਵਾਦ।